ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਅਮਰੀਕਾ ਦੇ Tracy ਤੋਂ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿਸ ਨੇ ਪੰਜਾਬੀ ਕਮਿਊਨਿਟੀ ਦੇ ਵਿੱਚ ਸੋਗ ਦੀ ਲਹਿਰ ਜਿਸ ਨਾਲ ਜਿਹੜੀ ਹੈ ਦੌੜ ਗਈ ਹੈਗੀ ਹੈ। Tracy Gurdwara ਸਾਹਿਬ ਦੇ ਵਿੱਚੋਂ ਸਿੱਖ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਉਸ ਤੋਂ ਬਾਅਦ ਇਹ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਉਸ ਵਿਅਕਤੀ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਅ, ਬਿਲਕੁਲ ਚੰਦ ਸਾਹਿਬ, ਅ, ਦਰਸ਼ਕਾਂ ਨਾਲ ਇਹ ਜਾਣਕਾਰੀ ਸਾਂਝੀ ਕਰਦੇ ਹਾਂ, ਸਾਨੂੰ ਬਹੁਤ ਹੀ ਜ਼ਿਆਦਾ ਕਹਿ ਲਓ ਕਿ ਅ, ਦੁੱਖ ਲੱਗ ਰਿਹਾ ਕਿ ਇੱਕ ਬਹੁਤ ਹੀ ਅ, ਨੇਕ ਦਿਲ, ਨਿੱਘੇ ਸੁਭਾਅ ਦੇ, ਗੁਰਮੁਖ ਸੁਭਾਅ ਦੇ ਮਾਲਕ ਸੇਵਾਦਾਰ ਭਾਈ ਅ, ਅਵਤਾਰ ਸਿੰਘ, ਜੋ ਕਿ ਅ, ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਦਮਦਮੀ ਟਕਸਾਲ Tracy ਕੈਲੀਫੋਰਨੀਆ, ਜਿੱਥੋਂ ਉਹਨਾਂ ਨੂੰ ਕੁਝ ਦਿਨ ਪਹਿਲਾਂ ਅਣਪਛਾਤੇ ਵਿਅਕਤੀਆਂ ਵੱਲੋਂ ਅ, ਕਿਸੇ ਕਾਰਨ ਕਰਕੇ ਅ, ਗ੍ਰਿਫ ਅ, ਉਹਨਾਂ ਨੂੰ ਉੱਥੋਂ ਅਪਹਰਨ ਕੀਤਾ, ਯਾਨੀ ਕਿ ਉਹਨਾਂ ਨੂੰ ਕਿਡਨੈਪ ਕੀਤਾ ਉਹਨਾਂ ਦਾ। ਬਹੁਤ ਸੰਗਤਾਂ ਦੀਆਂ ਦੁਆਵਾਂ, ਅਰਦਾਸਾਂ ਕੀਤੀਆਂ ਜਾ ਰਹੀਆਂ ਸੀਗੀਆਂ ਕਿ ਉਹਨਾਂ ਨੂੰ ਸਹੀ ਸਲਾਮਤ ਘਰ ਲਿਆਂਦਾ ਜਾ ਸਕੇ, ਜਿੱਥੇ ਏਜੰਸੀਆਂ, ਪੁਲਿਸ, ਐਫ ਬੀ ਆਈ ਸਾਰੇ ਆਪਣਾ ਜ਼ੋਰ ਲਾ ਰਹੇ ਸੀਗੇ। ਪਰ ਸਾਨੂੰ ਇਹ ਅ, ਜਾਣਕਾਰੀ ਦਿੰਦਿਆਂ ਬਹੁਤ ਹੀ ਦੁੱਖ ਮਹਿਸੂਸ ਹੋ ਰਿਹਾ ਕਿ ਭਾਈ ਅਵਤਾਰ ਸਿੰਘ ਦੀ ਅ, ਲਾਸ਼ ਜਿਹੜੀ ਹੈ, ਉਹਨਾਂ ਦੀ ਬਾਡੀ ਜਿਹੜੀ ਹੈ ਬਰਾਮਦ ਹੋਈ ਹੈ। ਤੇ ਸੋ ਸਿੱਧੇ ਲਫ਼ਜ਼ਾਂ 'ਚ ਕਹੀਏ ਤੇ ਕਿ ਉਹਨਾਂ ਜ਼ਾਲਮਾਂ ਨੇ ਇੱਕ ਨਿਰਦੋਸ਼ ਗੁਰਸਿੱਖ ਨੂੰ ਅ, ਕਿਸੇ ਹੋਰ ਦੇ ਸ਼ੱਕ ਦੇ ਆਧਾਰ ਤੇ ਅ, ਮਾਰ ਮੁਕਾਇਆ, ਅ, ਜੋ ਕਿ ਮਨੁੱਖਤਾ ਲਈ ਇੱਕ ਬਹੁਤ ਵੱਡਾ ਅ, ਘਾਣ ਹੈਗਾ, ਇੱਕ ਬਹੁਤ ਵੱਡਾ ਘਾਟਾ ਹੈਗਾ ਵੀ ਇੱਕ ਅ, ਉਸ ਬੰਦੇ ਨੂੰ ਅ, ਕਹਿ ਲਓ ਕਿ ਇਹਨਾਂ ਸੋ ਕਾਲਡ ਜਿਹੜੇ ਇਹ ਗੈਂਗਸਟਰ ਹੈਗੇ ਆ ਜਾਂ ਕੁਛ ਹੈਗੇ ਆ, ਇਹਨਾਂ ਨੇ ਉਸ ਨੇਕ ਦਿਲ ਗੁਰਮੁਖ ਇਨਸਾਨ ਨੂੰ, ਗੁਰਸਿੱਖ ਇਨਸਾਨ ਨੂੰ ਖਤਮ ਕਰ ਦਿੱਤਾ, ਜਿਹਦਾ ਕੋਈ ਕਸੂਰ ਨਹੀਂ ਸੀ, ਜਿਹਦਾ ਕੋਈ ਲੈਣਾ ਦੇਣਾ ਨਹੀਂ ਸੀ, ਲਾਗਾ ਦੇਗਾ ਨਹੀਂ ਸੀਗਾ ਕਿਸੇ ਗੱਲ ਦੇ ਨਾਲ। ਸਿਰਫ ਤੇ ਸਿਰਫ ਉਹਦਾ ਕਸੂਰ ਇਹ ਸੀਗਾ ਕਿ ਉਹਨੇ ਗੁਰੂ ਘਰ ਆਏ ਹੋਏ ਅ, ਉਹਨਾਂ ਲੋਕਾਂ ਵਾਸਤੇ ਆਪਣਾ ਦਰਵਾਜ਼ਾ ਖੋਲ੍ਹ ਦਿੱਤਾ ਅ, ਜਿਹੜੇ ਉਹਦੇ ਦਰਵਾਜ਼ੇ ਨੂੰ ਅ, ਖਟਖਟਾ ਰਹੇ ਸੀਗੇ, ਨੌਕ ਕਰ ਰਹੇ ਸੀਗੇ ਤੇ ਆਪਣੀ ਸੇਵਾ ਨਿਭਾਉਂਦਿਆਂ ਹੋਇਆਂ ਆਮ ਤਰ੍ਹਾਂ ਦੀ ਜਦੋਂ ਵੀ ਕੋਈ ਆਉਂਦਾ ਸੀਗਾ ਤੇ ਦਰਵਾਜ਼ਾ ਖੜਕਾਉਂਦਾ ਸੀਗਾ ਤੇ ਉਹ ਡੋਰ ਜਿਹੜਾ ਖੋਲ੍ਹ ਦਿੰਦੇ ਸੀਗੇ। ਬਸ ਇਹੋ ਹੀ ਉਹਨਾਂ ਦਾ ਕਸੂਰ ਬਣ ਗਿਆ ਕਿ ਅਹ, ਉਹਨਾਂ ਨੇ ਉਹਨਾਂ ਹਮਲਾਵਰਾਂ ਨੂੰ ਕਹਿ ਲਓ ਜਾਂ ਗੈਂਗਸਟਰਾਂ ਨੂੰ ਕਹਿ ਲਓ ਕਿ ਉਹਨਾਂ ਦੇ ਫੇਸ ਦੇਖ ਲਏ, ਉਹਨਾਂ ਨੂੰ ਅਹ, ਦੇਖ ਲਿਆ ਤੇ ਉਸੇ ਦਾ ਕਾਰਨ ਉਸ ਨੂੰ ਧੱਕੇ ਨਾਲ ਆਪਣੀ ਇੱਕ ਐਸਯੂ ਵਿੱਚ ਬਟ- ਅਹ, ਵਿੱਚ ਬਿਠਾ ਕੇ ਲੈ ਗਏ।
ਜੀ ਜੀ
ਤੇ ਆ ਹੁਣ ਖਬਰ ਇਹ ਆ ਰਹੀ ਹੈ ਕਿ ਉਹਨਾਂ ਦੇ ਅਹ, ਜਿਹੜੇ ਸਰੀਰ ਹੈ, ਉਹਨਾਂ ਦੀ ਬਾਡੀ ਜਿਹੜੀ ਹੈ ਉਹ ਇਸ ਹਾਲਾਤ ਵਿੱਚ ਬਰਾਮਦ ਹੋਈ ਹੈ।
ਜੀ। ਚੁਗਾਵਾਂ ਸਾਹਿਬ, ਇਸ ਮਾਮਲੇ ਦੇ ਉੱਪਰ ਕੁਝ ਤੱਥ ਸਾਹਮਣੇ ਆਏ ਨੇ, ਕਿੰਨਾ ਕਾਰਨਾਂ ਕਰਕੇ ਅਗਵਾ ਕੀਤਾ ਗਿਆ ਤੇ ਜਿਸ ਤੋਂ ਬਾਅਦ ਕਿ ਉਹ ਮਤਲਬ ਐਡੀ ਰੰਜਿਸ਼ ਰੱਖਦੇ ਸੀਗੇ ਕਿ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਕੋਈ ਆਈ ਹੈ ਗੱਲ ਸਾਹਮਣੇ ਕਿ ਕੀ ਕਾਰਨ ਬਣੇ ਨੇ?
ਦੇਖੋ, ਜੇ ਤੇ ਆਪਾਂ ਲੋਕਾਂ ਦੀਆਂ ਗੱਲਾਂ ਕਰੀਏ ਤਾਂ ਉਹ ਤਾਂ ਬਹੁਤ ਗੱਲਾਂ ਨੇ, ਪਰ ਜਿਹੜੀ ਅਫੀਸ਼ੀਅਲ ਜਾਣਕਾਰੀ ਹਜੇ ਤੱਕ ਕੋਈ ਵੀ ਐਫ ਬੀ ਆਈ ਜਾਂ ਪੁਲਿਸ ਵੱਲੋਂ ਹਜੇ ਕੋਈ ਨਹੀਂ ਜਾਰੀ ਕੀਤੀ ਗਈ, ਨਾ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਜਾਰੀ ਕੀਤੀ ਗਈ ਆ। ਹਾਂ, ਇੰਨਾ ਜ਼ਰੂਰ ਇਹ ਗੱਲ ਜਿਹੜੀ ਆ ਹਰ ਕਿਸੇ ਦੇ ਕਹਿ ਲਓ ਕਿ ਜ਼ੁਬਾਨ ਤੇ ਹੈਗੀ ਆ ਕਿ ਕਿਸੇ ਹੋਰ ਦੀਆਂ ਗਲਤੀਆਂ ਦਾ ਖਮਿਆਜਾ ਇੱਕ ਨਿਰਦੋਸ਼ ਪਿਤਾ ਅਤੇ ਇੱਕ ਸੇਵਾਦਾਰ ਨੂੰ ਭੁਗਤਣਾ ਪਿਆ। ਇਹ ਸਮਾਜ ਲਈ ਇੱਕ ਬੜਾ ਵੱਡਾ ਸਵਾਲ ਹੈ ਕਿ ਦੇਖੋ, ਕਰੇ ਕੋਈ ਭਰੇ ਕੋਈ। ਦੇਖੋ, ਜੇ ਉਹਨੇ ਦੇਖ ਵੀ ਲਿਆ ਸੀਗਾ ਜਾਂ ਕੋਈ ਇਦਾਂ ਦੀ ਗੱਲ ਵੀ ਸੀ ਕਿ ਇਹਦੇ ਵਿੱਚ ਉਹਨੂੰ ਮਾਰਨ ਦੇ ਨਾਲ ਕੀ ਮਿਲਿਆ ਉਹਨਾਂ ਨੂੰ, ਸਮਝ ਨਹੀਂ ਆ ਰਹੀ। ਕਿਉਂਕਿ ਇੱਕ ਤਾਂ ਹੁੰਦਾ ਨਾ ਚੰਨ ਸਾਹਿਬ ਕਿ ਦੇਖੋ ਉਸ ਉਹਨਾਂ ਬੰਦਿਆਂ ਦੇ ਨਾਲ ਉਹਨਾਂ ਨੇ ਹੱਥੋਂ ਪਾਈ ਕੀਤੀ ਹੈ, ਲੜਾਈ ਕੀਤੀ ਹੈ ਜਾਂ ਉਹਨਾਂ ਨੂੰ ਕੋਈ ਨੁਕਸਾਨ ਪਹੁੰਚਾਇਆ ਤੇ ਇਸ ਬਦਲੇ ਉਹਨਾਂ ਨੇ ਇਦਾਂ ਕੀਤਾ। ਇਹ ਤਾਂ ਗੁਰਸਿੱਖ ਬੰਦੇ ਨੇ ਉਹਨਾਂ ਦਾ ਸਗੋਂ ਭਲਾ ਕੀਤਾ। ਉਹਨਾਂ ਨੇ ਆਣ ਕੇ ਕਿਹਾ ਕਿ ਇਸ ਬੰਦੇ ਨੂੰ ਮਿਲਣਾ ਤੇ ਆਪਣੇ ਨੰਬਰ ਤੋਂ ਫੋਨ ਲਾ ਦਿਓ। ਉਹਨੇ ਫੋਨ ਲਾ ਦਿੱਤਾ, ਅੱਗੋਂ ਫੋਨ ਚੱਕਣ ਵਾਲਾ ਕਹਿੰਦਾ ਕਿ ਮੈਂ ਉਹ ਹੈ ਹੀ ਨਹੀਂ। ਉਹ ਹੋਰ ਗੱਲਾਂ ਬਾਤਾਂ ਹੋਈਆਂ ਹੋਣਗੀਆਂ ਜਿਹੜੀਆਂ ਹੁਣ ਦੱਸਣ ਵਾਲਾ ਤੇ ਇਸ ਦੁਨੀਆ ਤੋਂ ਚਲੇ ਗਿਆ ਵੀ ਗੱਲ ਹੋਈ ਕੀ ਸੀ, ਕਿਉਂ ਉਹਨੂੰ ਕਿਡਨੈਪ ਕੀਤਾ ਗਿਆ। ਪਰ ਜਿਹੜੀ ਉੱਡਦੀ ਉੱਡਦੀ ਜਾਣਕਾਰੀ ਤਾਂ ਇਹੋ ਹੀ ਆ ਰਹੀ ਹੈ ਕਿ ਜਿਹੜਾ ਇਹ ਉਹਨਾਂ ਹਮਲਾਵਰ ਜਿਹੜੇ ਆਏ ਸੀਗੇ ਜਾਂ ਸੋ ਕਾਲ ਜਿਹੜੇ ਗੈਂਗਸਟਰ ਆਏ ਸੀਗੇ, ਉਹਨਾਂ ਦੇ ਫੇਸ ਉਹਨੇ ਦੇਖ ਲਏ ਤੇ ਉਹ ਨਹੀਂ ਚਾਹੁੰਦੇ ਸੀਗੇ ਕਿ ਉਸ ਨੂੰ ਇੱਥੇ ਉਹ ਛੱਡ ਕੇ ਜਾਣ। ਤੇ ਜਦੋਂ ਫਿਰ ਇਹ ਸਾਰਾ ਮਾਮਲਾ ਪੁਲਿਸ ਵਿੱਚ ਚਲਾ ਗਿਆ, ਏਜੰਸੀਆਂ ਕੋਲ ਚਲਾ ਗਿਆ, ਉਹਨਾਂ ਲੋਕਾਂ ਨੇ ਆਪਣਾ ਚੰਮ ਬਚਾਉਣ ਲਈ, ਆਪਣੇ ਫੇਸ ਬਚਾਉਣ ਲਈ ਇੱਕ ਨਿਰਦੋਸ਼ ਤੇ ਇੱਕ ਕਹਿ ਲਓ ਕਿ ਗੁਰਮੁਖ ਸੁਭਾਅ ਦੇ ਬੰਦੇ ਨੂੰ ਬਿਨਾਂ ਕਿਸੇ ਕਸੂਰ ਦੇ ਉਸ ਨੂੰ ਮਾਰ ਮੁਕਾਇਆ।
ਬਿਲਕੁਲ ਜੀ, ਬਹੁਤ ਹੀ ਮੰਦਭਾਗੀ ਖਬਰ ਹੈਗੀ ਹੈ ਔਰ ਜ਼ਾਹਰ ਜਿਹੀ ਗੱਲ ਹੈ ਕਿ ਜਿਹੜੇ ਲੋਕ ਚੁਗਾਵਾਂ ਸਾਹਿਬ ਆਪਾਂ ਕਹਿ ਸਕਦੇ ਹਾਂ ਕਿ ਉਹ ਵੀ ਆਪਣੀ ਕਮਿਊਨਿਟੀ ਦੇ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਹੈਗਾ।
ਬਿਲਕੁਲ, ਇਹ ਹੁਣ ਦੇਖੋ ਗੱਲਾਂ ਜਦੋਂ ਸਾਹਮਣੇ ਆਉਣਗੀਆਂ ਫੇਰ ਹੀ ਪਤਾ ਲੱਗੂਗਾ ਕਿ ਉਹ ਹੋ ਸਕਦਾ ਕਿ ਉਹ ਆਪਣੀ ਕਮਿਊਨਿਟੀ ਦੇ ਤਾਂ ਹੀ ਉਹ ਪੰਜਾਬੀ ਬੋਲਦੇ ਸੀ, ਤਾਂ ਹੀ ਤਾਂ ਉਹਨਾਂ ਨੇ ਆਣ ਕੇ ਫੋਨ ਤੇ ਗੱਲਬਾਤ ਕਰਵਾਈ ਹੈ। ਤੇ ਦੇਖੋ, ਆਪਾਂ ਆਮ ਜਿਹੀਆਂ ਇਹੋ ਜਿਹੀਆਂ ਖਬਰਾਂ ਕਰਦੇ ਰਹਿੰਦੇ ਹਾਂ ਕਿ ਅਮਰੀਕਾ ਕੈਨੇਡਾ ਦੇ ਵਿੱਚ ਇੱਥੇ ਲੋਕ ਦੁਸ਼ਮਣੀਆਂ ਪੁਗਾਉਂਦੇ ਆ, ਗੈਂਗਸਟਰ ਹੈਗੇ ਆ, ਇੱਥੇ ਲੋਕ ਜੋ ਨਸ਼ੇ ਦਾ ਵਪਾਰ ਕਰਦੇ ਆ, ਇਦਾਂ ਦੇ ਜਿਹੜੇ ਕੰਮ ਉਹੀ ਲੋਕ ਕਰਦੇ ਆ।
ਕਿ ਜਿਸ ਬੰਦੇ ਨੂੰ ਉਹ ਲੱਭਦੇ ਫਿਰਦੇ ਹੋਣ, ਕੋਈ ਉਹਨਾਂ ਦਾ ਭਾਈਵਾਲ ਹੋਵੇ ਜਾਂ ਉਹਨਾਂ ਨੇ ਕੋਈ ਉਹਦੇ ਕੋਲੋਂ ਕੋਈ ਪੈਸੇ ਲਏ ਹੋਣ ਜਾਂ ਕੋਈ ਨਸ਼ੇ ਦਾ ਕੋਈ ਕਾਰੋਬਾਰ ਕਰਦੇ ਹੋਣ ਤੇ ਉਹ ਬੰਦੇ ਨੂੰ ਲੱਭਦੇ ਫਿਰਦੇ ਹੋਣਗੇ ਕਿ ਉਹ ਬੰਦਾ ਇੱਦਾਂ ਦਾ ਕੋਈ ਉਹਨਾਂ ਦੇ ਨਾਲ ਸਮਾਨ ਲੈ ਕੇ ਉਹਨਾਂ ਦਾ ਕੰਮ ਕਰਕੇ ਉਹ ਉਹਨਾਂ ਦਾ ਫੋਨ ਨਹੀਂ ਚੱਕਦਾ ਜਾਂ ਉਹਨਾਂ ਨੂੰ ਮਿਲਣਾ ਨਹੀਂ ਚਾਹੁੰਦਾ, ਤੇ ਕਿਸੇ ਜਾਣਕਾਰੀ ਦੇ ਤਹਿਤ ਇੱਥੇ ਗੁਰਦੁਆਰਾ ਸਾਹਿਬ ਆਏ ਹੋਣਗੇ ਕਿ ਇੱਥੇ ਆਉਂਦਾ ਆ ਜਾਂ ਇਸ ਤਰੀਕੇ ਦੇ ਨਾਲ ਉਹਨੂੰ ਉੱਥੋਂ ਲੱਭਦੇ ਹੋਣਗੇ। ਬਾਕੀ ਹੁਣ ਕੁਝ ਗੱਲਾਂ ਜਿਹੜੀਆਂ ਉਹ ਸਮੇਂ ਦੇ ਗਰਭ ਵਿੱਚ ਨੇ, ਜਦੋਂ ਇਹ ਸਾਰੀ ਜਾਣਕਾਰੀ ਸਾਹਮਣੇ ਆਊਗੀ ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਊਗਾ ਕਿ ਅਸਲ ਵਿੱਚ ਕਾਰਨ ਕੀ ਸੀਗੇ, ਕੌਣ ਸੀਗੇ ਉਹ ਲੋਕ, ਕਿਹਨੂੰ ਲੱਭਦੇ ਫਿਰਦੇ ਸੀਗੇ, ਤੇ ਕੁਝ ਜਾਣਕਾਰੀਆਂ ਤਾਂ ਜ਼ਰੂਰ ਇਹ ਸਾਹਮਣੇ ਆਉਣਗੀਆਂ। ਬਾਕੀ ਝੰਡ ਸਾਹਿਬ, ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ, ਇਹ ਬੇਹੱਦ ਇੱਕ ਸ਼ਰਮਨਾਕ ਤੇ ਅਣਮਨੁੱਖੀ ਕਾਰਾ ਆ। ਅਸੀਂ ਤਾਂ ਅਪੀਲ ਕਰਦੇ ਹਾਂ ਇੱਥੋਂ ਦੀ ਗਵਰਨਮੈਂਟ ਨੂੰ, ਸਰਕਾਰ ਨੂੰ, ਇੱਥੋਂ ਦੇ ਪੁਲਿਸ ਤੰਤਰ ਨੂੰ, ਇੱਥੋਂ ਦੇ ਜਿਹੜਾ Tracy ਦਾ ਐਡਮਿਨਿਸਟ੍ਰੇਸ਼ਨ ਹੈਗਾ ਆ, ਉਹਨੂੰ ਅਸੀਂ ਅਪੀਲ ਕਰਦੇ ਹਾਂ ਕਿ ਦੇਖੋ ਭਾਈ, ਇਸ ਚੀਜ਼ ਦਾ ਨਿਆਂ ਹੋਣਾ ਚਾਹੀਦਾ, ਇਸ ਚੀਜ਼ ਦਾ ਜਿਹੜਾ ਹੈਗਾ ਆ ਜਲਦੀ ਤੋਂ ਜਲਦੀ ਜਿਹੜਾ ਸਾਰਾ ਸੱਚ ਜਿਹੜਾ ਉਹ ਸਾਹਮਣੇ ਆਉਣਾ ਚਾਹੀਦਾ। ਕਿਉਂ ਇਹੋ ਜਿਹਾ ਇਹ ਸ਼ਰਮਨਾਕ ਕਾਰਾ ਕੀਤਾ ਗਿਆ, ਕਿਉਂ ਕਿਸੇ ਨਿਰਦੋਸ਼ ਨੂੰ, ਇੱਕ ਗੁਰਸਿੱਖ ਸੁਭਾਅ, ਗੁਰਮੁਖ ਸੁਭਾਅ, ਸੇਵਾਦਾਰ ਜਿਹੜਾ ਕਿ ਇੰਨੇ ਸਾਲਾਂ ਤੋਂ ਗੁਰੂ ਘਰ ਸੇਵਾ ਕਰ ਰਿਹਾ ਸੀਗਾ। ਤੇ ਦੇਖੋ ਸਿਆਣੇ ਕਹਿੰਦੇ ਆ ਕਿ ਕਈ ਵਾਰ ਪਰਮਾਤਮਾ ਜਿਹੜਾ ਆ ਤੁਹਾਨੂੰ ਖੁਸ਼ੀ ਤੋਂ ਕਿੰਨੀ ਦੇਰ ਤੱਕ ਵਾਂਝਾ ਰੱਖਦਾ। ਸਤਵੰਜਾ ਸਾਲ ਤੱਕ ਕੋਈ ਘਰ ਵਿੱਚ ਬੱਚੇ ਦੀ ਦਾਤ ਨਹੀਂ ਆ ਤੇ ਛੇ ਮਹੀਨੇ ਪਹਿਲਾਂ ਤਿੰਨ ਬੱਚਿਆਂ ਦੀ ਕਹਿ ਲਓ ਕਿ ਪ੍ਰਾਪਤੀ ਹੋਈ ਹੈ, ਤੇ ਹੁਣ ਦੇਖ ਲਓ ਵੀ ਪਿਤਾ ਨੂੰ ਉਹ ਜਿਹੜੀ ਖੁਸ਼ੀ ਆ ਉਹ ਮਾਣਨ ਦਾ ਮੌਕਾ ਜਿਹੜਾ ਉਹ ਨਹੀਂ ਮਿਲਿਆ। ਤੇ ਇਹਨਾਂ ਕਹਿ ਲਓ ਕਿ ਇਹੋ ਜਿਹੇ ਬੇਹੱਦ ਸ਼ਰਮਨਾਕ ਕਾਰੇ ਦੇ ਵਿੱਚ ਉਹਨਾਂ ਲੋਕਾਂ ਨੇ ਕੁਛ ਆਪਣੀ ਕਹਿ ਲਓ ਕਿ ਚੰਮ ਬਚਾਉਣ ਲਈ ਜਾਂ ਆਪਣੀ ਕਹਿ ਲਓ ਕਿ ਆਪਣੀਆਂ ਲੜਾਈਆਂ ਦੇ ਵਿੱਚ, ਆਪਣੀ ਗੈਂਗਸਟਰਵਾਦ ਦੇ ਵਿੱਚ ਇੱਕ ਉਸ ਸਮਾਜ ਦੇ ਕਹਿ ਲਓ ਕਿ ਗੁਰਮੁਖ ਸੁਭਾਅ, ਨਿਰਦੋਸ਼ ਤੇ ਕਹਿ ਲਓ ਕਿ ਇੱਕ ਬਿਨਾਂ ਕਿਸੇ ਕਸੂਰਵਾਰ ਦੇ ਇੱਕ ਸ਼ਖਸ ਨੂੰ ਜਿਹੜਾ ਹੈਗਾ ਆ ਮੌਤ ਦੇ ਘਾਟ ਉਤਾਰ ਦਿੱਤਾ। ਇਹਦਾ ਅਨਿਆਂ ਜੇ ਨਿਆਂ ਜਿਹੜਾ ਜ਼ਰੂਰ ਮਿਲਣਾ ਚਾਹੀਦਾ, ਇਹਦੀ ਜਿਹੜੀ ਜਾਂਚ ਜਿਹੜੀ ਹੈ ਡੂੰਘਾਈ ਨਾਲ ਹੋਣੀ ਚਾਹੀਦੀ ਹੈ। ਕੌਣ ਸੀਗੇ ਇਹਦੇ ਪਿੱਛੇ ਉਹ ਲੋਕ, ਕਿਹਨੂੰ ਲੱਭਦੇ ਫਿਰਦੇ ਸੀਗੇ, ਕਿਉਂ ਇਹ ਗੁਰਦੁਆਰਿਆਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੁਣ ਆਉਣ ਲੱਗ ਪਈਆਂ, ਕਿਉਂਕਿ ਇਹ ਬਹੁਤ ਇੱਕ ਕਹਿ ਲਓ ਕਿ ਸੋਚਣ ਵਾਲੀ ਗੱਲ ਹੈ, ਗੰਭੀਰ ਮਸਲਾ ਆ ਕਿ ਅੱਜ ਗੁਰੂ ਘਰ ਦੇ ਵਿੱਚ ਇਹੋ ਜਿਹੀ ਘਟਨਾ ਵਾਪਰੀ ਹੈ ਤੇ ਇਹਦੇ ਨਾਲ ਕੀ ਮੈਸੇਜ ਆ ਰਿਹਾ ਕਮਿਊਨਿਟੀ ਦੇ ਵਿੱਚ। ਲੋਕ ਬੜੇ ਡਰੇ ਹੋਏ ਆ, ਬਹੁਤ ਘਬਰਾਏ ਹੋਏ ਆ ਕਿ ਇਦਾਂ ਦਾ ਪਹਿਲੀ ਵਾਰੀ ਕੋਈ ਹੈਪਨ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ, ਕਿਸੇ ਸੇਵਾਦਾਰ ਨੂੰ ਇਸ ਤਰੀਕੇ ਦੇ ਨਾਲ ਕਿਡਨੈਪ ਕਰਕੇ ਲੈ ਕੇ ਤੇ ਬਾਅਦ ਵਿੱਚ ਉਹਦਾ ਜਿਹੜਾ ਹੈਗਾ ਕਤਲ ਕਰ ਦੇਣਾ।